ਆ ਬੈਠੇ ਨੇ।
ਓਏ, ਖੜੋ ਓਏ।
ਓਏ, ਆ ਗਿਆ।
ਕੁਛ ਨਹੀਂ ਆਂਦਾ ਚਾਚਾ।
ਆ ਗਈ ਹੈ।
ਚਾਚੇ ਨੇ ਇੰਨਾ ਗੰਦ ਪਾ ਰੱਖਿਆ ਹੈਗਾ।
ਉਹ ਹੋਰ ਯਾਰ, ਇਹਦੇ ਫਲੋਰ ਜੇ ਖਾਸੇ ਨੇ।
ਓ ਚਾਚਾ, ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਚਾਚਾ।
ਹੋਰ ਚਾਚਾ ਠੀਕ ਹੈ?
ਠੀਕ ਹੈ, ਠੀਕ ਹੈ।
ਕੰਮ ਕਾਰ ਵਧੀਆ ਚੱਲਦਾ?
ਤੁਹਾਡੀ ਪੜ੍ਹਾਈ ਕਿਵੇਂ ਹੈ?
ਓ ਵਧੀਆ ਚੱਲ ਰਹੀ ਹੈ ਚਾਚਾ, ਬਹੁਤ ਵਧੀਆ ਚੱਲ ਰਹੀ ਹੈ।
ਬਹੁਤ ਵਧੀਆ ਪੜ੍ਹਾਈ। ਤੇਰਾ ਕੰਮ ਕਾਰ ਕਿਵੇਂ ਹੈ ਖੇਤੀਬਾੜੀ ਦਾ?
ਕੰਮ ਕਾਰ ਤਾਂ ਠੀਕ ਆ ਆਪਣਾ।
ਲਾਈਟ ਲੂਟ ਫਿਰ ਆਈ ਅੱਜ?
ਆ ਰਹੀ ਆ ਲਾਈਟ।
ਆ ਮੋਟਰ ਚਲਾ ਰਹੀ ਹੈਗੀ।
ਹਾਂ।
ਅੱਜ
ਨਹਾ ਕੇ ਨਹੀਂ ਆਉਣਾ ਚਾਚੇ।
ਨਾ।
ਨਹਾ ਕੇ ਆਇਆ।
ਐਂ ਕਰੋ, ਮੇਰੀ ਗੱਲ ਸੁਣੋ। ਆ ਮੈਂ ਅੱਜ ਫੇਸਬੁੱਕ ਦੇਖਿਆ, ਕਹਿੰਦੇ ਲੋਕਾਂ ਦੀ ਬਹੁਤ ਮੌਤ ਹੋ ਰਹੀ ਹੈ ਨਸ਼ੇ ਨਾਲ।
ਹਾਂ, ਉਹ ਤਾਂ
ਹਾਂ, ਬਹੁਤ ਹੋ ਰਹੀ।
ਤੇ ਤੁਸੀਂ ਨਸ਼ਾ ਨਹੀਂ ਕਰਨਾ ਹੈ, ਮੈਂ ਤੁਹਾਨੂੰ ਦੱਸਦਾ।
ਓ ਯਾਰ ਚਾਚਾ, ਬਹੁਤ ਨਸ਼ੇ ਹੋ ਰਹੇ ਨੇ
ਨਸ਼ੇ ਨਹੀਂ ਕਰਨੇ।
ਉਹ ਤਾਂ ਸਾਨੂੰ ਕਿਤਾਬਾਂ 'ਚ ਵੀ ਪੜ੍ਹਾਉਂਦੇ ਨੇ ਵੀ ਨਸ਼ੇ ਕਰਨੇ
ਨਸ਼ੇ ਕਰਨੇ ਨਹੀਂ। ਐਂ ਕਰੋ, ਅੱਜ ਆਪਾਂ ਤੁਹਾਨੂੰ ਖੇਤ ਲੈ ਕੇ ਚੱਲਦੇ ਆਂ, ਆਪਣੀ ਬੰਜਰ ਮਿੱਟੀ ਆ, ਉਹਦੇ ਆਪਾਂ ਨੇ ਹਰਾ ਕਰਨਾ ਜ਼ਮੀਨ ਦਾ।
ਚੱਲ ਚੱਲ ਚਾਚਾ।
ਚੱਲ ਫਿਰ ਅੱਜ ਫਿਰ ਪਾਣੀ ਲਾ ਲਾਂਗੇ ਨਾਲੇ।
ਹਾਂ।
ਚੱਲ ਚਾਚਾ।
ਆ ਇਹਨਾਂ ਨੂੰ ਦਿਖਾ ਦੇ ਆ, ਕਮੀ ਕਰੇ ਤੇ ਸਾਹਬ।
ਆ ਚਾਚਾ, ਆਪਣੇ ਬੰਜਰ ਜ਼ਮੀਨ।
ਹਾਂ, ਇਹੀ ਆ।
ਚੱਲ ਐਂ ਕਰਦੇ ਆ ਫਿਰ, ਤੂੰ ਯਾਰ ਕਹੀ ਚੱਕ ਲੈ, ਮੈਂ ਦਾਤੀ ਚੱਕ ਲੈਣਾ, ਕੱਖ ਜੇ ਵੱਢ ਦਾਂਗੇ ਨਾਲੇ ਅੱਜ।
ਵੱਢ ਦਿੰਦੇ ਆ।
ਚਲੋ ਫਿਰ। ਬਸ ਕੱਖ ਕੰਡਾ ਵੱਢ।
ਆ ਹਰਪਾਲ।
ਆ ਬੈਠਾ ਹੈ। ਹੋਰ ਬਈ, ਠੀਕ ਠਾਕ?
ਭੋਲੇ, ਕਿਵੇਂ ਆ?
ਠੀਕ ਠਾਕ?
ਹਾਂ, ਵਧੀਆ।
ਹਾਂ, ਵਧੀਆ ਵਧੀਆ। ਆਪਣੇ ਮੁੰਡੇ ਕਿੱਧਰ ਜਾ ਰਹੇ ਨੇ?
ਓਏ, ਉਹ ਤਾਂ ਯਾਰ ਖੇਤ ਭੇਜੇ ਸੀ, ਜਿਹੜੀ ਆਪਣੀ ਬੰਜਰ ਜ਼ਮੀਨ ਨਹੀਂ ਸੀ, ਉਹ ਉੱਥੇ ਪਾਣੀ ਜਿਹਾ ਲਵਾਇਆ, ਅੱਜ ਦੇਖ ਲੈਂਦੇ ਜੇ ਕੁਛ
ਹਾਂ। ਅੱਛਾ, ਅੱਛਾ। ਫਿਰ ਚਲ, ਬਹਿ ਜਾ ਉਰੇ ਫਿਰ।
ਬਹਿਨੇ ਆ, ਅਸੀਂ ਬਹਿ ਤਾਂ ਗੱਲ ਨਹੀਂ ਕਰਨੀ ਆਪਾਂ।
ਚਲ, ਮੈਂ ਤਾਂ ਥੱਲੇ ਬਹਿ ਜਾਣਾ।
ਹਾਂ।
ਅੱਛਾ, ਔਰ ਨਾ, ਹਾਂ, ਮੇਰਾ ਵੀ ਟਰੈਕਟਰ ਫੜ ਕੇ ਲੈ ਗਏ ਹੋ।
ਹੋਰ ਆ, ਓਏ ਆ ਵੀ।
ਆ ਮੇਰਾ ਵੀ ਟਰੈਕਟਰ ਲੈ ਗਏ। ਆ ਗਿਆ, ਆ ਗਿਆ।
ਹੋਰ ਕਰਿਆ ਕੰਮ?
ਹਾਂ।
ਓ ਯਾਰ, ਬਹੁਤ ਗਰਮੀ ਆ ਯਾਰ, ਪਾਣੀ ਦਾ ਗਲਾਸ ਲਿਆ।
ਹਾਂ, ਉਹ ਮੇਰਾ ਟਰੈਕਟਰ ਲੈ ਗਏ ਦੀਏ। ਹਾਂ।
ਗਰਮੀ ਬਹੁਤ ਹੈ ਨਾ।
ਆ ਗਈ।
ਚਾਚਾ, ਬਹੁਤ ਗਰਮੀ ਹੈ ਯਾਰ।
ਗਰਮੀ ਤਾਂ ਹੈਗੀ ਆ ਪੁੱਤ।
ਕਰਿਆ ਇਹ ਕੰਮ ਕੁੰਮ ਦਾ?
ਕੰਮ ਕਰਨ ਵੇਲੇ ਤਾਂ ਗਰਮੀ ਲੱਗਦੀ ਹੈ।
ਹਾਂ।
ਹੋਰ ਇਹੋ ਜਿਹਾ ਕੰਮ ਦੱਸੀ ਜਿਹ 'ਚ ਗਰਮੀ ਨਹੀਂ ਲੱਗਦੀ।
ਸਾਰੇ ਹੀ ਕੰਮ ਨੇ ਚਾਚਾ।
ਟਰੈਕਟਰ ਮੇਰਾ ਖੜਾ ਹੈ ਆਪਣੇ।
ਖੜਾ ਹੈ
ਖੜਾ ਹੈ ਇਹ ਤਾਂ।
ਐ ਕਰਿਓ ਪੁੱਤ, ਕੱਲ੍ਹ ਨੂੰ ਆ ਕੱਟ ਦਿਓ ਕੱਖ।
ਹਾਂ, ਇਹ ਤਾਂ ਬਾਹਲੇ ਹੋ ਰਹੇ ਨੇ, ਕੋਈ ਨਾ।
ਕਰ ਦਾਂਗੇ ਤਾਂ ਕੱਲ੍ਹ ਨੂੰ ਕਰ ਦਾਂਗੇ।
ਟਾਈਮ ਜਿਹਾ ਕੱਢ ਕੇ ਕੱਟ ਦਾਂਗੇ ਕੋਈ ਨਾ।
ਹਾਂ, ਠੀਕ ਹੈ।
ਚੱਲ ਫਿਰ ਅਸੀਂ ਖੇਡਣ ਜਾਂਦੇ ਹਾਂ ਉਹਨਾਂ ਨੂੰ ਕੇ।
ਜਾ ਬਾਬੂ।
ਚੱਲ ਠੀਕ ਹੈ।
ਮੋਟਰ ਤੇ ਨਾ ਆਉਂਦੇ।
ਹਾਂ, ਸਾਨੂੰ ਡਰ ਲੱਗਦਾ, ਮੋਟਰ ਤੇ ਦਾ ਡਰ ਲੱਗਦਾ।
ਚੱਲ ਠੀਕ ਹੈ ਚਾਚੇ।
ਓਏ, ਆਪਣੇ ਵਾਲੇ ਕਿੱਥੇ? ਆਪਾਂ ਤਾਂ ਆਪਾਂ ਤਾਂ ਚੱਲਦੀ ਨਹਿਰ ਚ ਮਾਰ ਦਿੱਤੀ ਛਾਲ ਯਾਰ।
ਆਪਣਾ ਯਾਰ
ਆਇਆ ਫਿਰ ਘੁੰਮ ਘਾਮ ਕੇ ਆਈਏ ਆਪਾਂ ਵੀ, ਆ ਚੱਲੀਏ। ਚੱਲ। ਕਿੱਧਰ, ਪਾਰਕ ਕਨੀ ਚੱਲ ਗਈ ਏ?
ਹਾਂ, ਚੱਲ ਪਾਰਕ।
ਆ ਚੱਲੀਏ।
ਨਾਲੇ ਉਹਨਾਂ ਨੂੰ ਦੇਖ ਲਾਂਗੇ ਕੀ ਕਰਦੇ ਨੇ।
ਹਾਂ, ਚੱਲ।
ਕੀ ਪਤਾ ਅਗਲੇ ਨਸ਼ੇ ਤੇ ਲੱਗ ਰਹੇ ਹੋਣ।
ਨਾ, ਨਾ, ਆਪਣੇ ਐਸੇ ਜਵਾਕ ਸਿਆਣੇ ਨਹੀਂ ਨਸ਼ੇ। ਆ ਨਹੀਂ ਬੈਠੇ।
ਹਾਂ।
ਓਏ ਹੌਲੀ ਕਰ ਭਾਈ, ਤੈਨੂੰ ਮੈਂ ਪਹਿਲਾਂ ਵੀ ਕਿਹਾ।
ਚਾਚਾ, ਕਿਵੇਂ?
ਹੋਰ ਠੀਕ ਆ। ਉਹ ਕਿਵੇਂ ਅੱਡ ਗਿਆ ਬੈਠਾ ਉਰੇ ਆ ਓਏ।
ਉਰੇ ਆ ਜਵਾਕ ਜੀ।
ਨਸ਼ੇ ਦਾ ਨਹੀਂ ਕਰਦਾ ਤੂੰ?
ਗੇਮਾਂ ਖੇਡਦਾ, ਗੇਮਾਂ ਖੇਡਦਾ।
ਚਾਚਾ, ਨਾ ਤੁਸੀਂ ਅੱਜ, ਤੁਹਾਨੂੰ ਅੱਜ ਦੇਖ ਹੀ ਲੈਣ ਦੇ ਚਾਚਾ। ਤਾਂ ਯਾਰ ਸੁਣ।
ਹਾਂ, ਆ ਨਹੀਂ ਲੱਗ ਰਹੇ ਜਵਾਕ ਖੇਡਣਾ ਫਿਰ। ਠੀਕ ਹੈ, ਠੀਕ ਹੈ।
ਆ ਗਏ।
ਹਾਂ, ਹਾਂ, ਹਾਂ।
ਆ ਲਵਾਤੇ।
ਆਇਆ ਚਾਚੇ, ਖੇਡ ਲੋ।
ਆ ਤੁਹਾਨੂੰ ਕਰਨੇ ਆਉਂਦੇ ਨੇ?
ਤੂੰ ਵਿਹਲਾ ਬੈਠਾ, ਤੂੰ ਆ ਕਰ।
ਉਹ ਕਰ ਰਿਹਾ ਚਾਚਾ, ਕਰਦਾ ਰਿਹਾ ਦੀਗਾ।
ਹਾਂ, 100 ਤੋਂ ਪਹਿਲਾਂ ਨਾ ਉੱਠ ਜੀਂ, ਦੇਖ ਲੈ।
ਇੱਧਰ ਆ, ਕਰਕੇ ਦਿਖਾਓ, ਤੁਹਾਨੂੰ ਮੰਨ ਜਾਂਗੇ।
ਆਇਆ ਚਾਚੇ, ਓ ਚਾਚੇ।
ਤੂੰ ਕਰ, ਤੂੰ
ਯਾਰ ਹੁਣ ਬੁੜੇ ਹੋ ਰਹੇ।
ਆਇਆ ਚਾਚਾ, ਇੱਧਰ ਆ, ਇੱਧਰ ਆ। ਓ ਇੱਧਰ ਦੇਖ। ਦੇਖੀਏ, ਬੁੜੇ ਤਾਂ ਤੁਸੀਂ ਹੋਏ ਪਏ ਹੋਗੇ।
ਉਹ ਤੁਹਾਡੀ ਭੈਣ ਨੂੰ ਆ ਕਿੱਧਰ ਜਾਈ ਜਾਂਦਾ ਕੰਮ?
ਓਏ ਦੇਖ, ਚੱਲ।
ਆ ਚਾਚਾ ਨਾ, ਤੂੰ ਬੁੜਾ ਹੋ ਰਿਹਾ ਹੁਣ, ਤੇਰੇ 'ਚ ਜਾਨ ਨਹੀਂ ਰਹੀ।
ਜਾਨ ਤਾਂ ਹੈਗੀ ਆ।
ਜਾਨ ਤਾਂ ਹੈਗੀ ਐ ਊਈਂ।
ਜਾਨ ਤਾਂ ਹੈਗੀ ਆ ਚਾਚੇ 'ਚ।
ਆਹ ਦੇਖ ਡੋਲੇ ਦੇਖੋ, ਹੈ ਨਹੀਂ ਯਾਰ, ਹੁਣ ਤਾਂ ਖਤਮ ਹੋ ਗਏ।
ਹਾਂ, ਜਿੰਮ ਜਿੰਮ ਲਾਉਂਦਾ ਸੀ।
ਟਮਾਟਰ ਤਾਂ
ਹਾਂ, ਪਹਿਲਾਂ ਲਾਉਂਦੇ ਤਾਂ ਪਹਿਲਾਂ ਸੀ, ਉਹ ਊਈਂ ਪੱਟ ਸੀ ਆਪਣੇ ਪਿੰਡ ਚ ਉਹ ਵਿਸ਼ੂ, ਵਿਸ਼ੂ ਸਟੇਡੀਅਮ ਵਾਲਾ, ਉੱਥੇ ਉਹਦਾ ਯਾਰ ਲੋਕ ਇਹ ਪਤੰਦਰ ਨੇ ਉਹ ਚੱਕ ਕੇ ਲੈ ਗਏ ਸੀ।
ਅੱਛਾ।
ਹੋਰ ਆ, ਪਹਿਲਾਂ ਤਾਂ ਸੀ ਯਾਰ ਮੈਂ
ਲਾ ਗਾ ਚਾਚੇ ਤੂੰ ਵੀ, ਇਹਨੇ ਇੰਨੇ ਲਾਤੇ।
ਆ ਚਾਚੇ ਤੋਂ ਕਿਹੜੇ ਲੱਗਦੇ ਨੇ, ਬੁੜਾ ਤਾਂ ਹੋ ਰਿਹਾ ਹੈਗਾ।
ਉਹ ਇਹਦਾ ਖਾ ਖਾ ਭੁੱਕੀਆਂ ਮਰਿਆ ਪਿਆ ਪਤੰਦਰ ਦਾ।
ਯਾਰ ਮੈਂ ਭੁੱਕੀਆਂ ਖਾਨਾ ਹੈ।
ਭੁੱਕੀਆਂ ਖਾ।
ਚੰਗਾ ਪੁੱਤ, ਅਸੀਂ ਤਾਂ ਜਾਂਦੇ ਹਾਂ, ਠੀਕ ਹੈ।
ਚੱਲ ਠੀਕ ਆ ਚਾਚਾ।
ਹਾਂ, ਠੀਕ ਹੈ, ਧਾਰਾਂ ਕੱਢਣੀਆਂ ਨੇ।
ਉਹ ਚੱਲ ਆਇਆ ਯਾਰ, ਹੁਣ ਬਹੁਤ ਹਨੇਰਾ ਹੋ ਗਿਆ, ਚੱਲੀਏ।
ਉਹ ਚੱਲਦੇ ਆ, ਖੜ ਜਾ ਦੋ ਮਿੰਟ। ਇਹ ਟਾਊਂ ਚੀਜ਼ ਤਾਂ ਨਾ ਸਰਕਾਰ
ਉਹ ਤਾਂ ਮੁੰਡਿਓ।
ਠੀਕ ਹੈ ਵੀਰੇ।
ਹੋਰ ਕੀ ਹਾਲ ਨੇ ਤੁਹਾਡੇ?
ਠੀਕ ਹੈ ਵੀਰੇ, ਤੂੰ ਦੱਸ ਕਿਵੇਂ ਹੈ?
ਤੈਂ ਕਦੇ ਆ ਚੀਜ਼ ਦੇਖੀ?
ਇਹ ਕੀ ਹੈ ਵੀਰੇ?
ਜੇ ਇੱਕ ਵਾਰੀ ਖਾਏਗਾ ਨਾ, ਬਾਹੂਬਲੀ ਬਣ ਜਾਏਗਾ, ਤੈਨੂੰ ਮੈਂ ਇੰਨੀ ਗੱਲ ਦੱਸਤੀ। ਤੇ ਦੇਖ ਭਰਾ, ਖਾਏਗਾ ਨੀ?
ਖਾ ਲਾਂਗੇ, ਚਾਕਲੇਟ ਜੀ ਵਰਗੀ ਆ ਨਾ ਤਾਂ।
ਚਾਕਲੇਟ, ਚਾਕਲੇਟ ਸਮਝ ਲੈ।
ਇਹ ਚਾਕਲੇਟ ਹੈ ਵੀਰੇ।
ਚਾਕਲੇਟ।
ਖਾਣ ਚ ਕਿਵੇਂ?
ਖਾਣ ਚ ਪੂਰੀ ਵਧੀਆ, ਪੂਰੀ ਵਧੀਆ ਹੈ ਨਾ।
ਕਹਿੰਦਾ ਚਾਚੇ ਨੂੰ ਪੁੱਛ ਕੇ ਖਾ।
ਖਾ
ਤੂੰ ਤਾਂ ਖਾ ਵੀ ਗਿਆ, ਦੇਖ।
ਸਵਾਦ ਹੈ?
ਬਾਹਲੀ ਵਧੀਆ ਵੀਰੇ।
ਸਵਾਦ ਹੈ?
ਹਾਂ ਵੀਰੇ,
ਲੈ ਜੀ ਇਹਨੂੰ ਘਰੇ, ਕਹਿੰਦਾ ਤੂੰ ਲੈ ਕੇ ਜਾ, ਕੱਲ੍ਹ ਨੂੰ ਦੇ ਦੀਂ ਫਿਰ ਸਾਨੂੰ।
ਤੂੰ ਆ ਜਾ, ਤੂੰ ਯਾਰ ਹੁਣੇ ਲੈ ਜਾ ਇਹਨੂੰ।
ਨਾ, ਕੱਲ੍ਹ ਨੂੰ ਦੇ ਦੀਂ ਫਿਰ ਤੂੰ, ਅਸੀਂ ਫੇਰ ਆਵਾਂਗੇ।
ਨਹੀਂ ਨਹੀਂ, ਹੁਣੇ ਲੈ ਜਾ, ਮੇਰੇ ਲਵੇ ਵਾਧੂ ਪਈਆਂ।
ਚੱਲ ਠੀਕ ਹੈ ਵੀਰੇ, ਦੇ ਦੇ। ਪੈਸਿਆਂ ਤਾਂ ਨਹੀਂ ਲੋੜ, ਪੈਸੇ ਦੇ ਦਿੰਦੇ ਆ।
ਪੈਸੇ ਨਾ, ਪੈਸਿਆਂ ਦੀ ਕੋਈ ਲੋੜ ਨਹੀਂ ਭਰਾਵਾ, ਪੈਸਿਆਂ ਦੀ ਕੋਈ ਲੋੜ
ਚੱਲ ਫਿਰ ਆਪਾਂ ਚੱਲੀਏ ਓਏ, ਧਾਰਾਂ ਧੂਰਾਂ ਵੀ ਕੱਢਣੀਆਂ ਨੇ। ਚਲੋ।
ਇੱਧਰ ਸਪਾਈਡਰਮੈਨ ਹੈ।
ਇਹ ਤਾਂ ਮਾਰੇ ਸਾਰੇ ਜਿਹੜੇ ਬੇਵਕੂਫ ਬਣ ਗਏ। ਹੁਣ ਕੋਈ ਹੋਰ ਲੱਭਦਾ ਸ਼ਿਕਾਰ। ਚੱਲ।
ਚਾਚੇ, ਚਾਚੇ।
ਆ ਗਏ।
ਚੀਜ਼ ਦੇਖ ਕੇ ਤੂੰ ਖੁਸ਼ ਹੋ ਜਾਏਗਾ।
ਕੀ ਲੈ
ਆਇਆ? ਚੱਪਲ।
ਚਟਨੀ ਦਾ ਇੰਤਜ਼ਾਮ ਹੋਣਾ।
ਬਸ ਰਾਤ ਦੀ ਚਟਨੀ।
ਹੋਰ ਤਾਂ ਲਿਆਉਣਾ ਇੱਕ ਨਾ।
ਇੱਕੇ ਹੋਇਆ।
ਚਾਚੇ, ਇੱਕ ਲੱਗ ਰਿਹਾ ਸੀ ਯਾਰ।
ਪੇਗ ਲਾ ਲੈ ਉਹਦੇ ਨਾਲ, ਚਟਨੀ ਨਾਲ।
ਓਏ, ਪੇਗ ਲਾਉਣਾ ਯਾਰ।
ਓ ਚਾਚਾ, ਚਾਚਾ, ਮਾਫ ਕਰ ਦੇ, ਮਾਫ ਕਰ ਦੇ।
ਹਾਂ, ਵਿਆਹ ਸ਼ਾਦੀ ਤੇ ਹੋ ਜਾਂਦਾ।
ਵਿਆਹ ਸ਼ਾਦੀ ਚ ਤਾਂ ਹੁੰਦਾ।
ਤੁਸੀਂ ਨਾ ਲੱਗ ਜਾਓ।
ਨਾ ਨਾ।
ਤੁਹਾਡੇ ਲਾਪੜਿਆਂ ਫੈਰਨੇ ਕੇ ਦੇਖ ਲਿਓ।
ਨੌਨ ਸਟਾਪ।
ਹਾਂ ਹਾਂ, ਚਲੋ ਵੀ।
ਚਾਕਲੇਟ।
ਮੈਂ ਸੰਤਾ ਦਿਖਾ
ਨਾ, ਇੱਥੇ ਖਾਣ ਵਾਲੀ ਨਹੀਂ ਹੈਗੀ, ਉਹ ਖਾਣ ਵਾਲੀ ਹੈ, ਵਧੀਆ ਹੈਗੀ ਪਰ।
ਤੁਹਾਡੇ ਆਪਣੇ ਦਾ ਦੰਦ ਖਰਾਬ ਆ, ਆਪਾਂ ਯਾਰ ਪਹਿਲੀ।
ਹਾਂ, ਜਵਾਕਾਂ ਵਾਲੀ ਹੈ।
ਚੱਲ ਫਿਰ ਅਸੀਂ ਜਾ ਜਾ
ਜਾਂਦੇ ਆ ਚਾਹ।
ਕਿੱਧਰ ਇਹਨੇ ਹੋਣਾ?
ਫੇਰ ਆਉਣਾ ਚਾਚੇ।
ਪਹਿਲੇ ਆਉਂਦਾ ਸੀ ਜਾ ਕੇ।
ਚੱਲ ਜਾਓ, ਪਿਆਇਓ, ਅਸੀਂ ਹੋਰ ਬੜਾ ਆ ਕੰਮ ਜਿਹਾ ਕਰਦੇ।
ਚੱਲ ਠੀਕ ਆ।
ਪੈਗ ਪੁੱਗ ਲਾ ਲਈ।
ਹਾਂ, ਆਏ ਆਪਾਂ ਪਾਗਲ ਜੀ ਜਾ ਕੇ ਪੈਗ।
ਆ ਯਾਰ ਚੀਜ਼ ਪਤਾ ਨਹੀਂ ਕੀ ਹੈ, ਖਾ ਕੇ ਦੇਖ।
ਚੱਲ ਭੈਣ ਤੋਂ ਪਹਿਲਾਂ ਉਰੇ ਪਾ ਕੇ।
ਯਾਰ ਇੰਨੀ ਵਧੀਆ ਚੀਜ਼, ਕੱਲ੍ਹ ਨੂੰ ਵੀ ਉਹ ਤਾਂ ਲੈ ਲਵਾਂਗੇ, ਪੈਸੇ ਦੇ ਦਾਂਗੇ ਚੱਲ।
ਪੈਸੇ ਚੱਕ ਲਈ ਫਿਰ ਅੱਜ ਆਪਣੀ ਮੰਮੀ ਤੋਂ ਪੈਸੇ ਲੈ ਲਈ।
ਚੱਲ ਆ ਇੱਧਰ ਮੈਂ ਛੱਡ ਦੇਣਾ ਨਹੀਂ।
ਚੱਲ ਛੱਡ ਦੇ।
ਚੱਲ ਸੋ, ਆਪਾਂ ਸੋ ਜਾਣਾ ਹੁਣ, ਲੇਟ ਹੋ ਰਹੇਂਗੇ।
ਹਾਂ, ਰਾਤ ਹੋ ਰਹੀ ਹੈ, ਚੱਲ।
ਘੁੰਮ ਕੇ ਆਉਣ ਦੇ ਯਾਰ ਅੱਜ ਤਾਂ। ਓਏ ਆ ਕੀ ਸੁੱਟ ਗਈ ਮੈਨੂੰ ਜਵਾਕ ਨੇ?
ਚਾਚਾ ਆ ਗਿਆ।
ਆ ਗਈ ਹੈ ਇਹਦਾ, ਉਹੀ ਹੈ ਜਿਹੜੀ ਸੁੱਟ ਗਈ ਹੈਗੀ। ਕੀ ਹੈ ਦੇਖਾਂ। ਉਹ ਤੇਰੀ ਕਿੰਨੀ ਗੰਦੀ ਸਮੈਲ ਹੈ, ਤਾਂ ਨਸ਼ਾ ਲੱਗਦਾ। ਪਰ ਖੜ ਜਾ, ਪਹਿਲਾਂ ਮੈਂ ਇਹਨਾਂ ਨੂੰ ਦੇਖ ਲਾਂ ਵੀ ਕੀ ਕਰਦੇ, ਕੀ ਪਤਾ ਹੋਰੇ ਕੁਛ ਹੋਵੇ ਉਹਨਾਂ ਦਾ। ਚਲ ਕੱਲ ਤੋਂ ਇਹਨਾਂ ਦੇ ਪਿੱਛੇ ਜਾਊਂ ਪਾਰਕ 'ਚ। ਚੱਲ ਹੁਣ ਤਾਂ ਪਾਈ ਜਾਂਦੇ।
ਮੈਨੂੰ ਹਰਪਾਲ ਦੇ ਉਹ ਭਤੀਜੇ ਲੱਗਦੇ ਨੇ, ਦੱਸ ਕੇ ਆਨਾ ਮੈਂ ਹਰਪਾਲ ਨੂੰ, ਖੜ ਜਾ।
ਇਹਦਾ ਗੱਲ ਵੀ ਆ ਰਹੀ।
ਉਹ ਤੇਰੇ ਭਤੀਜੇ ਨਸ਼ਾ ਕਰਨ ਲੱਗ ਰਹੇ ਨੇ। ਹਾਂ, ਸੱਚੀ?
ਉਹ ਸੱਚ, ਹਾਂ, ਮੈਂ ਵੀ ਕੱਲ ਦੇਖੀ ਤੀ ਉਹ ਪੁੜੀ
ਛੇਤੀ ਆ ਜਾ ਭਾਈ, ਛੇਤੀ ਆ।
ਹਾਂ। ਓਏ ਜਲਦੀ ਆ, ਖੜੇ ਹੋ, ਦੇਖ ਲੈਣੇ ਆ।
ਓਏ ਆ ਕੀ ਕਰਦੇ ਓਏ?
ਓਏ ਓਏ ਆ ਗਿਆ।
ਖੜੋ ਓਏ।
ਆ ਗਈ ਹੈ।
ਓਏ ਚਾਚਾ
ਪੂਜੀ।
ਆ ਕੁੱਤਾ, ਆ ਕੁੱਤਾ।
ਆ ਤੇਰੀ ਕਿੰਨੀ।
ਚਾਚਾ ਆ ਜਾ।
ਓਏ ਹੈਲੋ ਬਈ ਹਰਪਾਲ, ਹਰਪਾਲ, ਇਹਨਾਂ ਨੂੰ ਪੁਲਿਸ ਲਵੇ ਲੈ ਕੇ ਚੱਲਦੇ।
ਚਾਕਲੇਟ।
ਚਾਕਲੇਟ ਖਾਣਾ ਤੁਸੀਂ ਉੱਧਰ ਵੀ।